ਹਾਏ ਯਾਰ, ਇੰਨੀ ਗਰਮੀ ਆ ਤੇ ਉਹ ਦੋਵੇਂ ਵਿਚਾਰੀਆਂ ਕੰਮ ਕਰਨ ਡਈਆਂ ਵਾ ਤੇ ਮੈਂ ਇਕੱਲੀ ਬੈਠੀ ਆ। ਕਿੰਨੇ ਭਾਂਡੇ ਜਿਹੜੀ ਦੀਦੀ ਵਿਚਾਰੀ ਮਾਂਜਣ ਡਈ ਤੇ ਕਿੰਨੇ ਕੱਪੜੇ ਵੱਡੀ ਦੀਦੀ ਨੇ ਧੋਤੇ ਆ। ਮੇਰੇ ਵਾਸਤੇ ਗਲਤ ਗੱਲ ਆ, ਮੈਂ ਬੈਠੀ ਆ ਤੇ ਉਹ ਕੰਮ ਕਰਨ ਡਈਆਂ ਵਾ। ਯਾਰ, ਮੈਨੂੰ ਆਪਣੇ ਆਪ ਨੂੰ ਬਦਲਣਾ ਚਾਹੀਦਾ ਵਾ। ਜਿੱਦਾਂ ਉਹ ਦੋਵੇਂ ਜਾਣੀਆਂ ਰਲ ਕੇ ਰਹਿੰਦੀਆਂ ਆ, ਮੈਨੂੰ ਵੀ ਰਲ ਕੇ ਉਹਨਾਂ ਨਾਲ ਬਹਿਣਾ ਚਾਹੀਦਾ ਵਾ, ਮੈਨੂੰ ਵੀ ਰਲ ਕੇ ਉਹਨਾਂ ਨਾਲ ਕੰਮ ਕਰਨਾ ਚਾਹੀਦਾ ਆ। ਕੰਮ ਕਰਨ 'ਚ ਕੀ ਹਰਜ ਆ, ਹਨਾ? ਮੈਨੂੰ ਲੱਗਦਾ ਮੈਨੂੰ ਦੀਦੀ ਤੋਂ ਮਾਫੀ ਮੰਗਣੀ ਚਾਹੀਦੀ ਆ। ਮੈਂ ਉਹਨਾਂ ਤੋਂ ਮਾਫੀ ਮੰਗ ਲੈਂਦੀ ਆ ਤੇ ਮੈਂ ਵੀ ਉਹਨਾਂ ਨਾਲ ਰਲ ਕੇ। ਦੀਦੀ, ਮੇਰੀ ਗੱਲ ਸੁਣੋ।
ਹਾਂਜੀ।
ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ ਤੇ ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੇ ਦੋਵਾਂ ਨਾਲ ਬਹੁਤ ਗਲਤ ਕੀਤਾ ਆ, ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਹੁਣ ਮੈਂ ਵੀ ਤੁਹਾਡੇ ਨਾਲ ਰਲ ਮਿਲ ਕੇ ਕੰਮ ਕਰਿਆ ਕਰਾਂਗੀ।
ਇੱਧਰ ਦੇਖੋ, ਲੜਾਈ ਵਿੱਚ ਤੇ ਕੋਈ ਫਾਇਦਾ ਹੈ ਨਹੀਂ। ਨਾਲੇ ਮੈਂ ਕੁਝ ਗਲਤ ਤੇ ਕਿਹਾ ਨਹੀਂ ਸੀ, ਸਿਰਫ ਤੇਰੀ ਗਲਤੀ ਤੋਂ ਗੱਲ ਕਹੀ ਸੀ ਹਨਾ ਕਿ ਮੋਟਰ ਛੱਡੀ ਆ, ਬਿੱਲ ਆਉਂਦਾ ਵਾ, ਤੇ ਫਿਰ ਵੀ ਤੁਸੀਂ ਉਹ ਗੱਲ ਨੂੰ ਮਤਲਬ ਬੇਦਖਲਨ ਜਿਹਾ ਕਰ ਦਿੱਤਾ।
ਹਾਂਜੀ।
ਮੇਰੀ ਗੱਲ ਤੇ ਗੌਰ ਨਹੀਂ ਕੀਤੀ ਹੈਗੀ ਕਿ ਜਾਂ ਵੱਡੇ ਆ, ਉਹਨਾਂ ਨੇ ਮੈਨੂੰ ਸਹੀ ਗੱਲ ਤੋਂ ਕਿਹਾ ਹੋਊਗਾ ਹਨਾ।
ਹਾਂਜੀ।
ਤੁਸੀਂ ਅੱਗੋਂ ਲੜਨਾ ਸ਼ੁਰੂ ਕਰ ਦਿੱਤਾ, ਇਸ ਤਰ੍ਹਾਂ ਸਹੀ ਨਹੀਂ ਲੱਗੀਦਾ। ਦੇਖ, ਵੱਡੇ ਬੜਾ ਕੁਝ ਕਹਿੰਦੇ ਹੁੰਦੇ ਤੇ ਛੋਟਿਆਂ ਨੂੰ ਕਈ ਵਾਰ ਸਹਿਣ ਕਰਨਾ ਪੈਂਦਾ ਵਾ।
ਨਹੀਂ ਦੀਦੀ, ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ। ਹੁਣ ਮੈਂ ਅੱਗੇ ਤੋਂ ਨਹੀਂ ਕਰਾਂਗੀ। ਮੈਂ ਵੱਡੇ ਦੀਦੀ ਹੁਣਾਂ ਨੂੰ ਵੀ ਮਾਫੀ ਮੰਗਣੀ ਉਹਨਾਂ ਤੋਂ ਵੀ, ਤੇ ਮੈਂ ਬੱਚਿਆਂ ਨੂੰ ਵੀ ਮੈਂ ਆਪਣੇ ਬੱਚਿਆਂ ਵਾਂਗੂ ਸਮਝੂੰਗੀ।
ਬਾਕੀ ਗੱਲ ਜੇ ਤੁਸੀਂ ਇਹ
ਮੈਂ ਬੱਚਿਆਂ ਨੂੰ ਵੀ ਕੁਛ ਨਹੀਂ ਕਿਹਾ ਕਰੂੰਗੀ।
ਕੰਮ ਦੀ ਨਹੀਂ ਗੱਲ ਹੁੰਦੀ, ਕੰਮ ਆਪਾਂ ਪਹਿਲਾਂ ਵੀ ਕਰਦੇ ਰਹੇ, ਹੁਣ ਵੀ ਕਰਨਗੇ। ਕੱਲ ਦਾ ਤੂੰ ਮੂੰਹ ਬਣਾ ਕੇ ਬੈਠੀ, ਕੰਮ ਨਹੀਂ ਕੀਤਾ। ਅਸੀਂ ਕੀਤਾ ਨਾ ਕੰਮ ਸਾਰਾ।
ਹਾਂਜੀ।
ਹਾਂ, ਤੇ ਫਿਰ ਆਪਣੀ ਜਿਹੜੀ ਗਲਤੀ ਆ ਨਾ, ਉਹਨੂੰ ਇਸ ਤਰ੍ਹਾਂ ਨਾ ਕਰਿਆ ਕਰੋ, ਗਲਤੀ ਨੂੰ ਗਲਤੀ ਮੰਨ ਲਿਆ ਕਰੋ ਕਿ ਤੁਸੀਂ ਗਲਤ ਸੀ।
ਮੈਂ ਮੰਨ ਲਈ ਦੀਦੀ ਗਲਤੀ।
ਹਾਂਜੀ, ਕੋਈ ਗੱਲ ਨਹੀਂ, ਜੇ ਤੁਸੀਂ ਸੱਚੇ ਦਿਲੋਂ ਮਾਫੀ ਮੰਗਣ ਦੇ ਤੇ ਕੋਈ ਗੱਲ ਨਹੀਂ, ਮੈਂ ਤੈਨੂੰ ਮਾਫ ਕਰ ਦੂੰਗੀ। ਮੇਰਾ ਦਿਲ ਏਡਾ ਮਾੜਾ ਨਹੀਂ ਕਿ ਮੈਂ ਤੈਨੂੰ ਮਤਲਬ ਗਲਤ ਕਹਿ ਬੈਠੀ ਜਾਂ ਕੁਛ ਕਿਹਾ ਵਾ ਤੇ ਤੁਸੀਂ ਇਸ ਤਰ੍ਹਾਂ ਵਾ। ਸਾਡਾ ਦਿਲ ਵੀ ਸਾਫ਼ ਆ।
ਦੀਦੀ ਆ ਜਾਓ, ਪਹਿਲਾਂ ਮਾਫੀ ਮੰਗ ਆਈਏ ਦੀਦੀ ਤੋਂ।
ਕੋਈ ਗੱਲ ਨਹੀਂ, ਮੈਨੂੰ ਥੋੜੇ ਜਿਹੇ ਭਾਂਡੇ ਸਾਫ਼ ਕਰ ਲੈਣ ਦੇ, ਫਿਰ ਆਪਾਂ ਚੱਲਦੇ ਆਂ। ਮੈਂ ਚੱਲ ਜੂੰਗੀ ਤੇਰੇ ਨਾਲ।
ਨਹੀਂ ਦੀਦੀ, ਆਪਾਂ ਦੋਵੇਂ ਆ ਕੇ ਰਲ ਕੇ ਮਾਂਜ ਲਾਂਗੇ ਭਾਂਡੇ। ਤੇ
ਕੀ ਕਰਨ ਦੇ ਦੀਦੀ, ਝਾੜੂ ਲਾਉਂਦੇ?
ਹਾਂਜੀ, ਝਾੜੂ ਲਾਉਂਦਾ।
ਲਾ ਲਿਆ ਜੇ?
ਹਾਂ, ਲਾ ਲਿਆ, ਕਰ ਲਿਆ ਕੰਮ।
ਤੇ ਇੱਕ ਮਿੰਟ ਆਇਓ ਕਰਿਓ, ਗੱਲ ਸੁਣਿਓ ਮੇਰੀ।
ਹਾਂਜੀ।
ਮੈਂ ਕਹਿੰਦੀ ਹਾਂ ਕਿ ਭਾਜੀ ਨਾਲ ਕੀਤੀ ਸੀ ਗੱਲ ਤੁਸੀਂ?
ਹਾਂਜੀ, ਕੀਤੀ ਗੱਲ। ਉਹ ਕਹਿੰਦੇ ਕੋਈ ਨੀ, ਤੁਹਾਡੇ ਤੋਂ ਨਿੱਕੀ ਆ, ਇਹਨੂੰ ਬਹਿ ਕੇ ਸਮਝਾਇਓ।
ਅੱਛਾ।
ਜੇ ਅਸੀਂ ਕਵਾਂਗੇ ਤੇ ਅਸੀਂ ਬੁਰੇ ਲੱਗਾਂਗੇ ਵਿੱਚ।
ਠੀਕ ਜੀ।
ਵੀ ਚੱਲ ਇਹਨੂੰ ਹੁਣ ਨਿੱਕੀ ਆ ਤੇ ਨਿੱਕੀ ਦੇ ਥਾਵਾਂ ਹੀ ਰੱਖਣਾ ਇਹਨੂੰ ਬਸ।
ਅੱਛਾ।
ਤੇ ਤੁਸੀਂ ਤਿੰਨੇ ਜਾਣੀਆਂ ਜੋ ਮਰਜ਼ੀ ਕਰਦੀਆਂ ਰਹੋ, ਆਪੇ ਬਹਿ ਕੇ ਗੱਲ ਕਰ ਲਓ।
ਕੋਈ ਨੀ, ਰਲ ਮਿਲ ਕੇ ਕੰਮ ਧੰਦਾ ਕਰਿਆ ਕਰੋ।
ਠੀਕ, ਮੈਂ ਵੀ ਇਹੋ ਗੱਲ ਸੋਚਣ ਦੀ ਸੀ ਦੀਦੀ ਕਿ ਮੈਂ ਕਿਹਾ ਕਿ ਜੇ ਆਪਾਂ ਉਹਨਾਂ ਨੂੰ ਜ਼ਿਆਦਾ ਵੀ ਦੱਸੀ ਗਏ ਨਾ ਤੇ ਉਹਨਾਂ ਦੇ ਵੀ ਭਰਾਵਾਂ ਭਰਾਵਾਂ 'ਚ ਲੜਾਈ ਪਊਗੀ ਹਨਾ।
ਹਾਂ।
ਫਿਰ ਇਹ ਗੱਲ ਚੰਗੀ ਨਹੀਂ ਲੱਗਦੀ, ਉਹਨਾਂ ਕਹਿਣਾ ਕਿ ਜਨਾਨੀਆਂ ਬਦਲੇ ਹਨਾ ਤਿੰਨੇ ਭਰਾ ਲੜਦੇ ਆ।
ਹਾਂ।
ਤੇ ਨਾਲੇ ਸੋਚਣ ਵਾਲੇ ਲੋਕਾਂ ਨੇ ਵੀ ਇਹ ਸੋਚਣਾ ਕਿ ਇਹਨਾਂ ਦੀਆਂ ਬੁੜੀਆਂ ਲੜਦੀਆਂ, ਇਹਨਾਂ ਦੀਆਂ ਬੁੜੀਆਂ ਨੇ ਬੰਦਿਆਂ ਨੂੰ ਲੜਾਇਆ ਹਨਾ।
ਉਹੀ ਤੇ ਮੈਂ ਕਹਿਣ ਦੀ ਵੀ ਆਪਾਂ ਅੱਗੇ ਦੋਵੇਂ ਜਾਣੀਆਂ ਇਕੱਠਾ ਕੰਮ ਧੰਦਾ ਕਰਦੀਆਂ ਰਹੀਆਂ, ਕਦੀ ਇਹੋ ਜਿਹੀ ਗੱਲ ਨਹੀਂ ਸੀ ਹੈਗੀ।
ਆਹੋ, ਆਪਾਂ ਕਦੇ ਇਹੋ ਜਿਹੀ ਕੋਈ ਗੱਲ ਨਹੀਂ ਸੀ ਹੋਈ ਹੈਗੀ।
ਹੈ, ਰਲ ਮਿਲ ਕੇ ਆਪਾਂ ਕੰਮ ਕਰਦੀਆਂ ਰਹੀਆਂ ਦੋਵੇਂ ਜਾਣੀਆਂ।
ਹਾਂਜੀ। ਹਾਂਜੀ।
ਤੇ ਚੱਲ ਨਿਆਣੇ ਵੀ ਵਧੀਆ ਆਪਣੇ ਖੇਡਦੇ ਰਹੇ ਆ ਹਨਾ, ਤੇ ਚੱਲ ਇਹੋ ਜਿਹੀ ਕੋਈ ਪਰਵਾਹ ਨਹੀਂ ਹੈਗੀ ਜਿਸ ਤਰ੍ਹਾਂ।
ਹਾਂਜੀ। ਤੇ ਇਹਨੂੰ ਪਰ ਸੋਚ ਨਹੀਂ ਹੈਗੀ ਕਿ ਜੇ ਉਹ ਦੋਨੋਂ ਜਾਣੀਆਂ ਇਕੱਠੀਆਂ ਰਹਿੰਦੀਆਂ, ਸਾਰਾ ਕੰਮ ਰਲ ਕੇ ਕਰਦੀਆਂ ਵਾ, ਤੇ ਇਹ ਥੋੜੀ ਜਿਹੀ ਵਿੱਚੋਂ ਈਰਖਾ ਜਿਹੀ ਕਰ ਜਾਂਦੀ ਤੇ ਜ਼ਿਆਦਾ ਬੋਲ ਜਾਂਦੀ ਆ।
ਹਾਂਜੀ।
ਤੇ ਉਹ ਵੀ ਕਹਿੰਦੇ ਵੀ ਕੋਈ ਨਹੀਂ ਛੋਟੀ ਆ, ਕੋਈ ਨਹੀਂ ਸਮਝਾ ਲਾਂਗੇ, ਤੁਸੀਂ ਆਪ ਸਮਝਾ ਲਿਓ।
ਹਮ।
ਤੇ ਜੇ ਨਾ ਸਮਝੂਗੀ ਤੇ ਫਿਰ ਇਹਦਾ ਇਹੀ ਹੱਲ ਆ ਕਿ ਇਹਨੂੰ ਅੱਡ ਕਰ ਦਾਂਗੇ। ਇਹੀ ਹੋਣਾ ਫਿਰ।
ਆਹੋ, ਇਹੋ ਕੁਝ ਹੋਣਾ। ਕੋਈ ਨੀ, ਮੈਂ ਆਉਂਗੀ ਤਾਂ ਆਪਾਂ ਇਹਨੂੰ ਬਾਹ ਕੇ ਇੱਕ ਵਾਰ ਸਮਝਾ ਲਈਏ ਵੀ ਈਰਖਾ ਨਾ ਕਰਿਆ ਕਰ, ਸਾਡੇ ਨਾਲ ਕੰਮ ਕਰਿਆ ਕਰ ਰਲ ਮਿਲ ਕੇ।
ਹਾਂਜੀ। ਹਾਂਜੀ। ਕਿਉਂਕਿ ਜਿਹੜਾ ਇਕੱਠਿਆਂ 'ਚ ਫਾਇਦਾ ਵਾ ਉਹ ਅਲੱਗ-ਅਲੱਗ ਹੋ ਕੇ ਕੋਈ ਫਾਇਦਾ ਨਹੀਂ ਹੋਣਾ। ਹੁਣ ਆਪਾਂ ਰਲ ਮਿਲ ਕੇ ਰਹਿੰਦੇ ਕਿੰਨੇ ਵਧੀਆ ਲੱਗਦੇ ਆ।
ਵਧੀਆ ਲੱਗੇ ਦਾ।
ਤੇ ਜੇ ਇਹ ਅੱਡ ਹੋ ਗਈ ਤੇ ਕੌਣ ਇਹਦੇ ਘਰੇ ਜਾਇਆ ਕਰੂ? ਕਈ ਚੀਜ਼ਾਂ ਦੀ ਜ਼ਰੂਰਤ ਪਈ ਰਹਿੰਦੀ ਆ ਤੇ ਫਿਰ ਇਸ ਤਰ੍ਹਾਂ ਸਹੀ ਜਿਹਾ ਨਹੀਂ ਲੱਗਦਾ ਹੈਗਾ।
ਹਾਂ, ਇਹ ਤੇ ਗੱਲ ਹੈਗੀ ਆ।
ਤੇ ਕਰ ਲਿਆ ਕੰਮ? ਮੇਰਾ ਵੀ ਥੋੜਾ ਜਿਹਾ ਰਹਿ ਗਿਆ, ਫਿਰ ਬੱਚਿਆਂ ਨੇ ਸਕੂਲੋਂ ਆ ਜਾਣਾ।
ਹਾਂ, ਕੰਮ ਕਰ। ਚੱਲ ਕੋਈ ਨੀ, ਮੈਂ ਆਉਂਗੀ, ਠੀਕ ਹੈ, ਫਿਰ ਬਵਾਂਗੇ ਆਪਾਂ।
ਕੋਈ ਗੱਲ ਨਹੀਂ, ਠੀਕ ਜੀ, ਠੀਕ ਜੀ।
ਠੀਕ ਹੈ।
ਠੀਕ ਜੀ।
ਕਹਿਣ ਲੱਗੇ ਆ।
ਆ ਗਏ ਜੇ ਦੀਦੀ?
ਹਾਂਜੀ, ਆ ਗਏ।
ਮੈਂ ਵੀ ਆ ਥੋੜਾ ਜਿਹਾ ਖਲਾਰਾ ਜਿਹਾ ਸੀ, ਆ ਪੱਤੇ ਜਿਹੇ ਕੱਢੇ ਸੀ ਨਾ ਫੁੱਲ ਦੇ ਤੇ ਉਹ ਡਈ ਸੀ ਪਾਉਣ।
ਅੱਛਾ।
ਹਾਂਜੀ।
ਹੋਰ ਕਿੱਧਰ ਗਈ ਸੋਨੀਆ?
ਸੋਨੀਆ ਕੁਝ ਨਹੀਂ, ਆ ਗਈ ਜੇ, ਆ ਵੇਖੋ।
ਕੀ ਕਰਨ ਕੀ ਕਰਦੇ ਆਏ ਦੀਦੀ?
ਕੁਝ ਨੀ, ਕੰਮ ਧੰਦਾ ਕਰਕੇ ਆਈ।
ਅੱਛਾ, ਗਏ ਨਿਆਣੇ ਸਕੂਲ?
ਹਾਂ, ਗਏ ਆ।
ਦੀਦੀ, ਮੇਰੇ ਤੋਂ ਨਾ ਗਲਤੀ ਹੋ ਗਈ, ਪਲੀਜ਼ ਮੈਨੂੰ ਮਾਫ ਕਰ ਦਿਓ।
ਹਾਂਜੀ।
ਹਾਂ।
ਕੋਈ ਨੀ, ਹੁਣ ਤੈਨੂੰ ਮਾਫ਼ ਹੀ ਕੀਤਾ, ਤੂੰ ਸਾਡੇ ਤੋਂ ਛੋਟੀ ਆ। ਅਸੀਂ ਤੈਨੂੰ ਕੁਝ ਕਹਿ ਵੀ ਨਹੀਂ ਸਕਦੇ ਵੀ ਚੱਲ ਸਾਡੀਆਂ ਧੀਆਂ ਬਰੋਬਰ ਆ। ਹੈਂ।
ਨਹੀਂ, ਹੁਣ ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ ਕਿ ਮੈਂ ਤੁਹਾਡੇ ਨਾਲ ਗਲਤ ਕਰਦੀ ਆ। ਤੁਸੀਂ ਰਲ ਮਿਲ ਕੇ ਰਹਿੰਦੇ ਜੇ ਤੇ ਮੈਂ ਵਿੱਚ ਤੁਹਾਡੇ ਐਵੇਂ ਲੜਾਈ ਪਾ ਛੱਡਦੀ ਆ।
ਅਸੀਂ ਤੇ ਤੂੰ ਸਾਡੇ ਤੋਂ ਨਿੱਕੀ, ਤੈਨੂੰ ਜ਼ਿਆਦਾ ਕੰਮ ਵੀ ਨਹੀਂ ਦੱਸਦੇ, ਅਸੀਂ ਆਪੇ ਕਰ ਲੈਂਦੀਆਂ ਕੰਮ ਧੰਦਾ ਦੋਵੇਂ ਜਾਣੀਆਂ ਹੈਂ।
ਨਹੀਂ, ਹੁਣ ਮੈਂ ਤੁਹਾਡੇ ਨਾਲ ਰਲ ਕੇ ਕੰਮ ਕਰਾਇਆ ਕਰੂੰਗੀ।
ਤੇ ਬਾਕੀ ਇਹ ਵੀ ਚੱਲ ਤੂੰ ਸਾਡੇ ਨਾਲ ਰਲ ਕੇ ਰਵੇਂਗੀ ਤੇ ਅਸੀਂ ਵੀ ਤੇਰੇ ਨਾਲ ਰਲ ਕੇ ਰਵਾਂਗੇ।
ਨਹੀਂ, ਹੁਣ ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ ਵਾ, ਮੈਨੂੰ ਪਤਾ ਲੱਗ ਗਿਆ ਕਿ ਮੈਂ ਜੋ ਵੀ ਕੀਤਾ ਗਲਤ ਕੀਤਾ ਆ, ਤੇ ਮੈਨੂੰ ਮਾਫ ਕਰ ਦਿਓ।
ਹਮ।
ਹੁਣ ਜਿੱਦਾਂ ਤੁਸੀਂ ਕਿਹਾ ਕਰੋਗੇ ਮੈਂ ਉੱਦਾਂ ਮੰਨਿਆ ਕਰੂੰਗੀ।
ਅਸੀਂ ਵੈਸੇ ਪਹਿਲਾਂ ਵੀ ਕਦੀ ਤੈਨੂੰ ਇਸ ਤਰ੍ਹਾਂ ਨਹੀਂ ਝਿੜਕਿਆ ਹੈਗਾ ਕਿ ਤੂੰ ਛੋਟੀ ਆ, ਕੋਈ ਗੱਲ ਨਹੀਂ, ਤੂੰ ਜਿੰਨਾ ਵੀ ਕੰਮ ਕਰਦੀ ਅਸੀਂ ਕਹਿ ਦਿੰਦੇ ਚੱਲ ਕੋਈ ਗੱਲ ਨਹੀਂ।
ਉਹ ਤੇ ਚੱਲ।
ਪਰ ਤੂੰ ਕੱਲ ਜ਼ਿਆਦਾ ਬੋਲ ਗਈ ਸੀ, ਸਾਨੂੰ ਵੀ ਤਾਂ ਹੀ ਗੁੱਸਾ ਆਇਆ ਸੀ ਕਿ ਤੂੰ ਜ਼ਿਆਦਾ ਬੋਲ ਗਈ ਕੱਲ।
ਨਹੀਂ, ਮੈਨੂੰ ਆਪ ਨੂੰ ਵੀ ਹੋਇਆ ਕਿ ਹਾਏ, ਤੁਸੀਂ ਦੋਨੇ ਜਾਣੇ ਕੱਲ੍ਹ ਦਾ ਕੰਮ ਕਰਨ ਡਏ ਜੇ ਤੇ ਮੈਂ ਅੰਦਰ ਬੈਠੀ ਆ,
ਫਿਰ ਤੇਰਾ ਫਰਜ਼ ਹੀ, ਜੇ ਅਸੀਂ ਤੈਨੂੰ ਕਿਹਾ ਸੀ ਤੇ ਤੂੰ ਗੁੱਸਾ ਕਰਕੇ ਤੇ ਰਮਾਨ ਨਾਲ ਬੈੱਡ ਤੇ ਜਾ ਕੇ ਲੰਮੇ ਪੈ ਗਈ ਤੇ ਤੂੰ ਨਾ ਕੋਈ ਰਾਤ ਕੰਮ ਕੀ।
ਆਹੋ, ਤੇ ਤੂੰ ਕੰਮ ਧੰਦਾ ਕਰ ਦਿਓ ਹੈਂ।
ਇਹ ਰਾਤ ਵੀ ਦੀਦੀ ਲੰਮੇ ਪਈ ਰਹੀ ਤੇ ਸਵੇਰੇ ਵੀ ਇਹਨੇ ਕੋਈ ਕੰਮ ਨਹੀਂ ਕੀਤਾ ਹੈਗਾ।
ਹੂੰ।
ਤੇ ਬਾਅਦ ਚ ਸਵੇਰੇ ਹਨਾ ਮੈਂ ਤੇ ਚਲੋ ਮੇਰੇ ਬੱਚਿਆਂ ਵਰਗੀ, ਮੈਂ ਹਨਾ ਚਾਹ ਪਾਣੀ ਪੁੱਛਿਆ ਇਹਨੂੰ ਤੇ ਇਹਨੇ ਤਾਂ ਵੀ ਜਵਾਬ ਦੇ ਦਿੱਤਾ।
ਹਾਂ।
ਫਿਰ ਇਸ ਤਰ੍ਹਾਂ ਨਹੀਂ ਨਾ ਚਾਹੀਦਾ, ਮੈਂ ਵੱਡੀ, ਮੈਂ ਇਹਦੇ ਲਈ ਚਾਹ ਲੈ ਕੇ ਗਈ।
ਅੱਛਾ। ਆਹੋ, ਵੀ ਚੱਲ ਕਵੇ ਨਾ ਵੀ ਆਪਣੇ ਬੱਚਿਆਂ ਨੂੰ ਚਾਹ ਫੜਾ ਲਈ ਆ ਤੇ ਮੈਨੂੰ ਨੀ ਪੁੱਛਿਆ ਦੱਸਿਆ ਹੈ।
ਕਵੇ ਨਾ ਮੈਨੂੰ ਨਹੀਂ ਦਿੱਤੀ ਹਨਾ। ਤੇ ਮੈਂ ਨਾ ਚਾਹ ਲੈ ਕੇ ਗਈ, ਇਹਨੇ ਮੈਨੂੰ ਠੋਕ ਕੇ ਜਵਾਬ ਦਿੱਤਾ, ਕਹਿੰਦੀ ਕਿ ਮੈਂ ਨਹੀਂ ਚਾਹ ਪੀਣੀ।
ਹੂੰ।
ਤੇ ਮੈਂ ਫਿਰ ਵੀ ਇਹਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਕਿ ਤੂੰ ਜਿਸ ਤਰ੍ਹਾਂ ਦੇ ਮੇਰੇ ਬੱਚੇ ਉਸ ਤਰ੍ਹਾਂ ਦੀ ਤੂੰ ਆ।
ਦੱਸ। ਆ ਵੀ ਚੱਲ ਚਾਹ ਪਾਣੀ ਪੀ ਉੱਠ ਕੇ।
ਹਾਂਜੀ।
ਹੈਂ।
ਪਰ ਇਹਨੇ ਸਮਝੀ ਨਹੀਂ ਗੱਲ ਤੇ ਮੈਨੂੰ ਬੜਾ ਦੁੱਖ ਲੱਗਾ ਕਿ ਇਸ ਤਰ੍ਹਾਂ ਨਹੀਂ ਇਹਨੂੰ ਕਰਨਾ ਚਾਹੀਦਾ।
ਕੰਮ ਚੱਲ ਲਾਗੋ ਕਰਨਾ ਚਾਹੀਦਾ, ਆਪਾਂ ਕਿਤੇ ਵਿਹਲਿਆਂ ਨੇ ਘਸ ਤੇ ਨਹੀਂ ਜਾਣਾ, ਆਪਾਂ ਨੂੰ ਕੰਮ ਕਰਨਾ ਚਾਹੀਦਾ ਜ਼ਰੂਰੀ।
ਹਾਂਜੀ। ਹਾਂਜੀ। ਹਾਂਜੀ ਦੀਦੀ ਹਾਂਜੀ।
ਕਿਸੇ ਨੂੰ ਭਾਵੇਂ ਆਪਾਂ ਕਵਾਈਏ ਚਾਹੇ ਨਾ ਵੀ ਕਵਾਈਏ, ਕੰਮ ਕਰਨਾ ਜ਼ਰੂਰੀ ਆਪਾਂ ਨੂੰ।
ਨਹੀਂ ਨਹੀਂ, ਹੁਣ ਮੈਂ ਕੰਮ ਕਰਿਆ ਕਰੂੰਗੀ।
ਹਾਂਜੀ ਦੀਦੀ ਹਾਂਜੀ।
ਨਹੀਂ, ਹੁਣ ਮੈਂ ਤੁਹਾਡੇ ਨਾਲ ਕਦੀ ਨਹੀਂ ਲੜੂੰਗੀ, ਨਾ ਹੀ ਤੁਹਾਡੇ ਬੱਚਿਆਂ ਨੂੰ ਕੁਛ ਕਿਹਾ ਕਰੂੰਗੀ।
ਹੁਣ ਦੇਖੋ ਦੀਦੀ, ਇਹ ਗੱਲ ਇਹ ਆ ਕਿ ਜੇ ਆਪਾਂ ਕਹਿੰਦੇ ਕਿ ਸਾਡੇ ਭਰਾ ਪਿੱਛੇ ਪੇਕਿਆਂ ਦੇ ਰਲ ਕੇ ਰਹਿਣ ਹਨਾ, ਤੇ ਜੇ ਇਹ ਵੀ ਤਿੰਨੇ ਭਰਾ ਰਲ ਕੇ ਰਹਿਣਗੇ, ਆਪਾਂ ਤਿੰਨੇ ਹਨਾ ਦਰਾਣੀ ਜਠਾਣੀ ਰਲ ਕੇ ਰਵਾਂਗੇ, ਤੇ ਇਹਨਾਂ ਦੇ ਮਾਂ ਪਿਓ ਨੂੰ ਵੀ ਚੰਗਾ ਲੱਗੂ।
ਹਾਂਜੀ। ਹਾਂ।
ਜਿਸ ਤਰ੍ਹਾਂ ਹੀ ਕਹਿ ਦਿੰਦੇ ਵੀ ਸਾਡੇ ਪੇਕੇ ਵਾਲੇ ਸੁਖੀ ਰਹਿਣ, ਸਾਰੇ ਰਲ ਮਿਲ ਕੇ ਰਹਿਣ, ਤੇ ਇਹ ਵੀ ਚਾਹੁੰਦੇ ਆ ਮੰਮੀ ਡੈਡੀ ਹੋਣੀ ਕਿ ਸਾਡੇ ਬੱਚੇ ਰਲ ਕੇ ਰਹਿਣ।
ਹਾਂ। ਤੇ ਹੋਰ ਆਪਾਂ ਇਹੀ ਆਨੇ ਵੀ ਭਰਾਵਾਂ ਭਰਾਵਾਂ 'ਚ ਫਿੱਕ ਨਾ ਪਵੇ, ਆਪਾਂ ਭਾਵੇਂ ਜੋ ਮਰਜ਼ੀ ਕਰ ਲਈਏ, ਆਪਾਂ ਤੇ ਫੇਰ ਇੱਕੇ ਥਾਂ ਹੋ ਜਾਣਾ।
ਨਾ ਪਵੇ, ਹਾਂਜੀ। ਹਾਂਜੀ। ਹਾਂਜੀ।
ਹੈਂ ਤੇ ਉਹ।
ਤੇ ਨਾਲੇ ਇਹ ਕਿ ਜਦੋਂ ਫਿਰ ਦੂਰੀਆਂ ਪੈਂਦੀਆਂ ਨਾ, ਤੇ ਦੂਰੀਆਂ ਪੈਂਦੀਆਂ ਪੈਂਦੀਆਂ ਪੈ ਜਾਂਦੀਆਂ, ਫਿਰ ਜਿਹੜੀ ਇਕੱਠਿਆਂ 'ਚ ਗੱਲ ਉਹ ਦੂਰੀਆਂ ਪੈ ਜਾਂਦੀਆਂ, ਫਿਰ ਗੱਲ ਨਹੀਂ ਬਣਦੀ ਉਹ ਵਾਲੀ।
ਹਾਂਜੀ। ਬਣਦੀ ਹਾਂ, ਨਾਲੇ ਰਲ ਕੇ ਜਾਣਾ ਹੋਵੇ ਘਰੋਂ ਬੰਦੇ ਨੇ ਤੇ ਜਾਂ।
ਤੇ ਜਿਸ ਤਰ੍ਹਾਂ ਹੁਣ ਹੁਣ ਭਾਜੀ ਨੇ ਜਿਸ ਤਰ੍ਹਾਂ ਕਿਹਾ ਵਾ ਕਿ ਜੇ ਨਹੀਂ ਸਮਝਦੀ ਤੇ ਅੱਡ ਕਰ ਦੋ, ਤੇ ਜੇ ਇਹ ਅੱਡ ਹੋ ਗਈ ਤੇ ਫਿਰ ਵੀ ਦੂਰੀਆਂ ਪੈ
ਆਹੋ।
ਨਹੀਂ ਨਹੀਂ ਦੀਦੀ, ਮੈਂ ਨਹੀਂ ਅੱਡ ਹੋਣਾ ਕੱਲੀ ਨੇ, ਮੈਨੂੰ ਨਾ ਅੱਡ ਕਰਿਓ, ਮੈਂ ਤੁਹਾਡੇ ਨਾਲ ਹੀ ਰਲ ਕੇ ਰਹਿਣਾ ਆ, ਪਲੀਜ਼ ਵੇਲੋ।
ਜਾਣੀਆਂ। ਚਲੋ ਕੋਈ ਗੱਲ ਨਹੀਂ।
ਗਲਤੀ ਹੋ ਹੀ ਜਾਂਦੀ ਇਨਸਾਨ ਤੋਂ, ਮੇਰੇ ਤੋਂ ਵੀ ਗਲਤੀ ਹੋ ਗਈ ਆ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਆਪਣੀ ਗਲਤੀ ਹਨਾ ਮੰਨਣ ਦੇ ਜੇ ਤੇ ਕੋਈ ਗੱਲ ਨਹੀਂ।
ਮੰਨਣ ਦਾ ਇਹ ਆ ਵੀ ਚੱਲ ਤੂੰ ਗੁੱਸੇ ਆ ਰਾਜੀ ਆ, ਤੂੰ ਕੰਮ ਕਰਨਾ ਫਿਰ ਸਾਡੇ ਨਾਲ ਰਲ ਕੇ।
ਹਾਂਜੀ।
ਉਹ ਮੈਨੂੰ ਨਾ ਗੁੱਸਾ ਹੀ ਦੀਦੀ ਜ਼ਿਆਦਾ ਆ ਜਾਂਦਾ, ਮੇਰੇ ਗੁੱਸੇ ਤੇ ਨਾ ਕੰਟਰੋਲ ਨਹੀਂ ਹੁੰਦਾ।
ਫਿਰ ਕੰਟਰੋਲ ਕਰੋ ਨਾ, ਫਿਰ ਇਸ ਤਰ੍ਹਾਂ ਕਈ ਗੱਲਾਂ ਹੋ ਜਾਂਦੀਆਂ, ਤੁਸੀਂ ਗੁੱਸੇ 'ਚ ਕਈ ਕੁਝ ਕਰ ਦੋਗੇ ਤੇ ਫਿਰ ਹਨਾ ਚੰਗਾ ਨਹੀਂ ਲੱਗਦਾ।
ਕਰ ਦੋਗੇ ਹੂੰ।
ਨਹੀਂ, ਹੁਣ ਮੈਨੂੰ ਸਮਝ ਆ ਗਈ, ਮੈਂ ਤੁਹਾਡੇ ਨਾਲ ਰਲ ਕੇ ਰਿਹਾ ਕਰੂੰਗੀ ਤੇ ਕੰਮ ਵੀ ਤੁਹਾਡੇ ਨਾਲ ਹੀ ਕਰਾਇਆ ਕਰੂੰਗੀ, ਜੋ ਤੁਸੀਂ ਕਿਹਾ ਕਰੋਗੇ।
ਚਲੋ ਠੀਕ ਆ, ਕੋਈ ਗੱਲ ਨਹੀਂ। ਬਾਕੀ ਚਲੋ ਠੀਕ ਆ ਕਿ ਆਪਾਂ ਹੁਣ ਤਿੰਨਾਂ ਭੈਣਾਂ ਨੇ ਕਦੀ ਨਹੀਂ ਲੜਨਾ ਹੈਗਾ ਤੇ ਦੋ ਤਿੰਨਾਂ ਨੇ ਰਲ ਕੇ ਰਹਿਣਾ, ਠੀਕ ਆ।
ਠੀਕ ਹੈ।
ਹਾਂ, ਤੂੰ ਵੀ ਨਹੀਂ ਬੋਲਣਾ ਤੇ ਆਪਾਂ ਤੇ ਪਹਿਲਾਂ ਹੀ ਨਹੀਂ ਦੀਦੀ ਬੋਲਦੇ ਹਨਾ।
ਪਹਿਲਾਂ ਹੀ ਆਪਾਂ ਤੇ ਪਹਿਲਾਂ ਇਕੱਠੇ ਰਹਿੰਦੇ ਆ ਨਾ।
ਹਾਂਜੀ।
ਨਹੀਂ, ਹੁਣ ਮੈਂ ਵੀ ਤੁਹਾਡੇ ਨਾਲ ਰਲ ਕੇ, ਚਲੋ ਆਪਾਂ ਹੁਣ ਕੰਮ ਕਰੀਏ।
ਚਲੋ ਠੀਕ, ਕਰੀਏ ਕੰਮ।
ਹਾਂ।
ਚਲੋ।